ਆਓ ਤੁਹਾਨੂੰ ਪਾਣੀ ਦਾ ਦਿਖਾਈਏ ਜੀ। ਇਹ।
ਦੀ ਤਿਆਰੀ ਕਰਾ ਰਹੇਗੇ, ਨਵੋਦਿਆ ਦੀ ਤਿਆਰੀ ਕਰਾ ਰਹੇਗੇ, ਜਮਾਂ ਬਿਲਕੁਲ ਫ੍ਰੀ, ਉਹਦਾ ਕੋਈ ਪੈਸਾ ਨਹੀਂ। ਇਸ ਕਰਕੇ ਜਿਹੜੇ ਬੱਚੇ ਇੱਛੁਕ ਨੇ, ਜਿਹੜੇ ਬੱਚਿਆਂ ਨੂੰ ਲੋੜ ਆ ਵੀ ਮੈਂ ਕੁਝ ਬਣਨਾ ਜ਼ਿੰਦਗੀ ਦੇ ਵਿੱਚ ਆ, ਤਾਂ ਉਹ ਸਾਡੇ ਚੈਨਲ ਦੇ ਉੱਤੇ ਜਾ ਕੇ, ਅਸੀਂ ਕੋਸ਼ਿਸ਼ ਕਰਾਂਗੇ ਵੀ ਜਿੰਨੇ ਵੀ ਸਰਕਾਰੀ ਪੇਪਰ ਹੋਣਗੇ, ਚਾਹੇ ਉਹ ਮੈਡੀਕਲ ਦੇ ਹੋਣ, ਕਿਸੇ ਵੀ ਵਰਗ ਦੇ ਹੋਣ, ਤਾਂ ਅਸੀਂ ਉਹਨਾਂ ਦੀ ਤਿਆਰੀ ਕਿ ਪੰਜਾਹ ਹਜ਼ਾਰ ਰੁਪਇਆ ਜੋ ਆਪਣੇ ਇੱਥੇ ਗਰਲ ਸਕੂਲ ਦੇ ਬੱਚੇ ਲੈ ਕੇ ਜਾਣ। ਸੋ ਇਹੀ ਉਮੀਦ ਕਰਦੇ ਆਂਗੇ, ਕਿਉਂਕਿ ਬੋਲਣ ਤਾਂ ਬਹੁਤ ਜ਼ਿਆਦਾ ਸ਼ਬਦ ਨੇਗੇ। ਸੋ ਬਾਬਾ ਸਾਹਿਬ ਅੰਬੇਡਕਰ ਜੀ ਨੇ ਜਿਸ ਤਰੀਕੇ ਨਾਲ ਸੰਵਿਧਾਨ ਲਿਖਿਆ ਸੀਗਾ, ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਦਾ ਸਮਾਂ ਲੱਗ ਗਿਆ ਸੀਗਾ। ਉਹਨਾਂ ਨੇ ਇੰਨੀ ਲਗਨ ਤੇ ਮਿਹਨਤ ਦੇ ਨਾਲ ਕੰਮ ਕੀਤਾਗਾ। ਸੋ ਆਪਾਂ ਆਪਣੀ ਵੀ ਕੋਸ਼ਿਸ਼ ਹੈਗੀ ਵੀ ਆਪਾਂ ਦਾ ਪੰਜਾਹ ਹਜ਼ਾਰ ਰੁਪਇਆ ਗਾ ਤੇ ਸੈਕਿੰਡ ਇਨਾਮ ਦਸ ਹਜ਼ਾਰ ਰੁਪਇਆ ਗਾ ਤੇ ਥਰਡ ਇਨਾਮ, ਸੈਕਿੰਡ ਇਨਾਮ ਵੀਹ ਹਜ਼ਾਰ ਰੁਪਏ, ਥਰਡ ਇਨਾਮ ਦਸ ਹਜ਼ਾਰ ਰੁਪਏ ਦਾ। ਇਸ ਤੋਂ ਬਾਅਦ ਢਾਈ ਸੌ ਬੱਚੇ ਦੀ ਸਾਂਝੀ ਮੈਰਿਟ ਲਿਸਟ ਬਣਨੀ ਆ, ਫੇਰ ਢਾਈ ਲੱਖ ਰੁਪਇਆ ਫੇਰ ਅੱਗੇ ਹੈਗਾ, ਹਜ਼ਾਰ ਹਜ਼ਾਰ ਰੁਪਇਆ ਬਕਾਇਦਾ ਸਰਟੀਫਿਕੇਟ ਦਿੱਤੇ ਜਾਣਗੇ। ਇਸ ਤੋਂ ਬਾਅਦ ਕੁਝ ਕੰਪੀਟੀਸ਼ਨ ਹੋਣਾਗਾ। ਕੁਝ ਕੰਪੀਟੀਸ਼ਨ ਦੇ ਵਿੱਚ ਪਹਿਲਾ ਇਨਾਮ ਇੱਕੀ ਹਜ਼ਾਰ ਰੁਪਇਆ ਗਾ ਤੇ ਸੈਕਿੰਡ ਇਨਾਮ ਅਠਾਰਾਂ ਹਜ਼ਾਰ ਰੁਪਇਆ, ਫਿਰ ਪੰਦਰਾਂ ਹਜ਼ਾਰ ਰੁਪਇਆ, ਫਿਰ ਬਾਰਾਂ ਹਜ਼ਾਰ ਰੁਪਇਆ, ਫਿਰ ਨੌ ਹਜ਼ਾਰ ਰੁਪਇਆ ਫੇਰ ਅੱਗੇ ਹੈਗਾ। ਇਹ ਉਹਨਾਂ ਬੱਚਿਆਂ ਦਾ ਕੁਝ ਕੁਝ ਕੰਪੀਟੀਸ਼ਨ ਉਹਨਾਂ ਬੱਚਿਆਂ ਦਾ ਹੋਊਗਾ ਜਿਹੜੇ ਬੱਚੇ ਬਕਾਇਦਾ ਹਜ਼ਾਰ ਹਜ਼ਾਰ ਵਾਲੀ ਲਿਸਟ ਦੇ ਵਿੱਚ ਆਉਣਗੇ, ਬਕਾਇਦਾ ਪੰਜਾਹ ਹਜ਼ਾਰ ਵਾਲੀ ਲਿਸਟ ਦੇ ਵਿੱਚ ਆਉਣਗੇ। ਸੋ ਸਾਡਾ ਇੱਕੋ ਇੱਕ ਮਕਸਦ ਹੈਗਾ ਵੀ ਅਸੀਂ ਕਿਉਂ ਤੁਹਾਡੇ ਤੱਕ ਆ ਰਹੇ ਹਾਂਗੇ, ਕਿਉਂ ਅਸੀਂ ਬੁੱਕਾਂ ਲੈ ਕੇ ਆਏ, ਕੀ ਲੋੜ ਪੈ ਗਈ ਬੁੱਕਾਂ ਛਪਾਉਣ ਦੀ ਵੀ ਜਿਹੜਾ ਅਸੀਂ ਐਡੇ ਵੱਡੇ ਇਨਾਮ ਰੱਖਤੇ। ਇਹਦੇ ਪਿੱਛੇ ਬਹੁਤ ਵੱਡੇ ਰੀਜਨ ਨੇਗੇ। ਸੋ ਪਿਆਰੇ ਵਿਦਿਆਰਥੀਓ, ਜੇ ਅੱਜ ਆਪਾਂ ਇੱਥੇ ਬੈਠੇ ਆਂਗੇ ਤਾਂ ਬਾਬਾ ਸਾਹਿਬ ਅੰਬੇਡਕਰ ਜੀ ਕਲਾਸ ਤੋਂ ਬਾਹਰ ਬਹਿ ਕੇ ਪੜ੍ਹੇ ਨੇਗੇ, ਪਰ ਅੱਜ ਆਪਾਂ ਨੂੰ ਮੌਕਾ ਮਿਲਿਆ, ਆਪਾਂ ਅੱਜ ਇਕੱਠੇ ਹੋ ਕੇ ਪੜ੍ਹ ਰਹੇ ਹਾਂਗੇ, ਸਾਨੂੰ ਕੋਈ ਦੇਖ ਨਹੀਂ ਸਕਦਾ ਵੀ ਤੇਰੀ ਜਾਤ ਕੀ ਹੈਗੀ। ਸੋ ਬਾਬਾ ਸਾਹਿਬ ਅੰਬੇਡਕਰ ਜੀ ਨੇ ਉਹਨਾਂ ਮਨੁੱਖਾਂ ਦੀ ਲੜਾਈ ਲੜੀ, ਜਦੋਂ ਅੱਜ ਤੋਂ ਉੱਨੀ ਸੌ ਪੰਜਾਹ ਤੋਂ ਪਹਿਲਾਂ ਗੱਲ ਕਰੀਏ ਤਾਂ ਕਿਸੇ ਨੂੰ ਕੀਤਾ ਗਾ। ਸੋ ਆਪਾਂ ਆਪਣੀ ਵੀ ਕੋਸ਼ਿਸ਼ ਹੈਗੀ ਵੀ ਆਪਾਂ ਕਰੋੜਾਂ ਲੋਕਾਂ ਨੇ ਬਾਬਾ ਸਾਹਿਬ ਦਾ ਸੁਪਨਾ ਪੂਰਾ ਨਹੀਂ ਕਰਿਆ, ਪਰ ਕਰੋੜਾਂ ਲੋਕਾਂ ਦਾ ਪਰ ਬਾਬਾ ਸਾਹਿਬ ਅੰਬੇਡਕਰ ਜੀ ਦਾ ਸੁਪਨਾ ਪੂਰਾ ਕਰਤਾ। ਇਸ ਕਰਕੇ ਉਹਨਾਂ ਦੀ ਵਿਚਾਰਧਾਰਾ ਤੇ ਅਸੀਂ ਕੰਮ ਕਰ ਰਹੇ ਹਾਂਗੇ। ਆਓ ਆਪਾਂ ਰਲ ਕੇ, ਚਾਹੇ ਉਹ ਬਾਣੀ ਦੀ ਗੱਲ ਹੋਵੇ, ਚਾਹੇ ਉਹ ਸੰਵਿਧਾਨ ਦੀ ਗੱਲ ਹੋਵੇ, ਚਾਹੇ ਉਹ ਕਿਸੇ ਵੀ ਕੈਟਾਗਰੀ ਦੀ ਗੱਲ ਹੋਵੇ, ਚਾਹੇ ਉਹ ਕਿਸੇ ਵੀ ਧਰਮ ਦੀ ਗੱਲ ਹੋਵੇ, ਤਾਂ ਸਾਨੂੰ ਇਹੀ ਚੀਜ਼ ਸਿਖਾਉਂਦੇ ਨੇ ਕਿ ਵੀ ਤੁਸੀਂ ਚੰਗੇ ਇਨਸਾਨ ਬਣੋ। ਚੰਗੇ ਇਨਸਾਨ ਬਣ ਕੇ ਜਿਹੜੇ ਪਿਛੜੇ ਵਰਗ ਦੇ ਲੋਕ ਰਹਿ ਗਏ, ਬਾਬਾ ਸਾਹਿਬ ਅੰਬੇਡਕਰ ਜੀ ਨੇ ਕਿਹਾ ਸੀ, "Pay back to the society", ਵੀ ਜੇ ਤੁਸੀਂ ਮੇਰੇ ਕਰਕੇ ਪੜ੍ਹ ਲਿਖ ਕੇ ਅੱਗੇ ਵਧ ਗਏ ਤਾਂ ਜਿਹੜੇ ਗਰੀਬ ਲੋਕ ਆ, ਦੱਬੇ ਕੁਚਲੇ ਲੋਕ ਨੇ। ਸਾਹਿਬਾਨ ਜਿਨ੍ਹਾਂ ਨੇ ਸਾਨੂੰ ਇੱਥੇ ਮੰਚ ਤੇ ਬੋਲਣ ਦਾ ਮੌਕਾ ਦਿੱਤਾ। ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਸੋ ਪਿਆਰੇ ਵਿਦਿਆਰਥੀਓ, ਅੱਜ ਅਸੀਂ ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਪਹੁੰਚੇ ਆਂਗੇ, ਜੋ ਹਰ ਸਾਲ ਦੀ ਤਰ੍ਹਾਂ ਡਾਕਟਰ ਭੀਮ ਰਾਓ ਅੰਬੇਡਕਰ ਦੀ ਵਿਚਾਰਧਾਰਾ ਤੇ ਕੰਪੀਟੀਸ਼ਨ ਕਰਾਉਂਦੀ ਹੁੰਦੀ ਹੈ। ਇਸ ਵਾਰ ਆਪਣਾ ਸੋਲ੍ਹਵਾਂ ਕੰਪੀਟੀਸ਼ਨ ਹੈਗਾ, ਪੰਦਰਾਂ ਕੰਪੀਟੀਸ਼ਨ ਹੋ ਚੁੱਕੇ ਨੇਗੇ, ਜਿਸ ਦੇ ਵਿੱਚ ਪਿਛਲੀ ਵਾਰੀ ਇੱਥੋਂ ਦੇ ਪੰਜ ਬੱਚੇ ਮੈਰਿਟ ਲਿਸਟ ਦੇ ਵਿੱਚ ਆਏ ਸੀਗੇ, ਜੋ ਹਜ਼ਾਰ ਹਜ਼ਾਰ ਰੁਪਇਆ ਮਿਲਿਆ ਸੀ, ਬਕਾਇਦਾ ਸਰਟੀਫਿਕੇਟ ਦਿੱਤੇ ਸੀਗੇ। ਸੋ ਪਿਆਰੇ ਵਿਦਿਆਰਥੀਓ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਸੰਵਿਧਾਨ ਦੇ ਨਿਰਮਾਤਾ, ਔਰਤ ਜਾਤੀ ਦੇ ਮਸੀਹਾ, ਹਰੇਕ ਕਮਿਊਨਿਟੀ ਦੀ ਲੜਾਈ ਲੜਨ ਵਾਲੇ, ਆਪਣੀ ਜ਼ਿੰਦਗੀ ਦੀ ਪਰਵਾਹ ਕਰਦੇ ਨਾ ਹੋਏ ਔਰ ਆਪਣੇ ਚਾਰੇ ਪੁੱਤਰ ਦੇਸ਼ ਉੱਥੋਂ ਦੀ ਵਾਰਤੇ। ਸੋ ਉਹਨਾਂ ਦੀ ਇੱਕ ਵਿਚਾਰਧਾਰਾ ਨੂੰ ਲੈ ਕੇ ਅਸੀਂ ਬੱਚਿਆਂ ਤੱਕ ਪਹੁੰਚਦੀ ਕਰ ਦਿਆਂਗੇ ਵੀ ਬੱਚਿਆਂ ਨੂੰ ਪਤਾ ਲੱਗੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਜਿਹੜੇ ਬੜੇ ਮੁਸ਼ਕਲ ਝੱਲੇ ਨੇ, ਬੜੇ ਦੁੱਖਾਂ ਦੇ ਵਿੱਚ ਉਹਨਾਂ ਨੇ ਜਿਹੜੀ ਸਿੱਖਿਆ ਹਾਸਲ ਕੀਤੀ ਹੈਗੀ। ਤਾਂ ਹੀ ਕਿਹਾ ਸੀ ਬਾਬਾ ਸਾਹਿਬ। ਪ੍ਰਿੰਸੀਪਲ ਸਾਹਿਬਾਨ ਔਰ ਟੀਚਰ ਸਾਹਿਬਾਨ, ਜਿਨ੍ਹਾਂ ਨੇ ਸਾਨੂੰ ਇੱਥੇ ਮੰਚ ਤੇ ਬੋਲਣ ਦਾ ਮੌਕਾ ਦਿੱਤਾ। ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਸੋ ਪਿਆਰੇ ਵਿਦਿਆਰਥੀਓ, ਅੱਜ ਅਸੀਂ ਪ੍ਰਬੁੱਧ ਭਾਰਤ ਜੀ ਨੇ ਜਿਹੜੇ ਬੜੇ ਮੁਸ਼ਕਲ ਝੱਲੇ ਨੇ, ਬੜੇ ਦੁੱਖਾਂ ਦੇ ਵਿੱਚ ਉਹਨਾਂ ਨੇ ਜਿਹੜੀ ਸਿੱਖਿਆ ਹਾਸਲ ਕੀਤੀ, ਸੰਵਿਧਾਨ ਦੇ ਨਿਰਮਾਤਾ ਔਰ ਉਹਨਾਂ ਦੀ ਵਿਚਾਰਧਾਰਾ ਤੇ ਅਸੀਂ ਕੰਪੀਟੀਸ਼ਨ ਕਰਵਾਉਂਦੇ ਆ, ਜਿਸ ਵਿੱਚ ਬੁੱਕ ਛਪਾਈ ਹੋਈ ਹੈਗੀ, ਬੁੱਕ ਦੇ ਵਿੱਚੋਂ ਹੀ ਪੜ੍ਹ ਕੇ ਜਿਹੜਾ ਪੇਪਰ ਦੇਣਾਗਾ, ਜਿਸ ਦੇ ਵਿੱਚ ਪਹਿਲਾ ਇਨਾਮ ਪੰਜਾਹ ਹਜ਼ਾਰ ਰੁਪਈਆ ਗਾ, ਸੈਕੰਡ ਇਨਾਮ ਵੀਹ ਹਜ਼ਾਰ ਰੁਪਈਆ ਗਾ ਤੇ ਥਰਡ ਇਨਾਮ ਦਸ ਹਜ਼ਾਰ ਰੁਪਈਆ ਗਾ। ਇਸ ਦੇ ਵਿੱਚ ਪਾਰਟੀਸਪੇਟ ਕਰਨ ਵਾਲੇ ਬੱਚੇ ਛੇ ਕਲਾਸ ਤੋਂ ਲੈ ਕੇ ਪਲੱਸ ਟੂ ਤੱਕ, ਪਲੱਸ ਟੂ ਤੋਂ ਬਾਅਦ ਚਾਲੀ ਸਾਲ ਦੀ ਉਮਰ ਤੱਕ, ਬੇਸ਼ੱਕ ਉਹ ਸਰਕਾਰੀ ਨੌਕਰੀ ਕਰਦਾ ਹੋਵੇ, ਬੇਸ਼ੱਕ ਉਹ ਪ੍ਰਾਈਵੇਟ ਨੌਕਰੀ ਕਰਦਾ ਹੋਵੇ, ਬੇਸ਼ੱਕ ਉਹਨੇ ਪੜ੍ਹਾਈ ਛੱਡੀ ਹੋਵੇ, ਬੇਸ਼ੱਕ ਉਹਨੇ ਪੀ ਐਚ ਡੀ ਕਰਦਾ ਹੋਵੇ, ਕਿਸੇ ਪ੍ਰਕਾਰ ਦੀ ਕੋਈ ਵੀ ਡਿਗਰੀ ਕਰਦਾ ਹੋਵੇ, ਉਹਦੇ ਵਿੱਚ ਪਹਿਲਾ ਇਨਾਮ ਦੂਜੇ ਵਰਗ ਦਾ ਪੰਜਾਹ ਹਜ਼ਾਰ ਰੁਪਈਆ ਗਾ ਤੇ ਸੈਕੰਡ ਇਨਾਮ ਦਸ ਹਜ਼ਾਰ ਰੁਪਈਆ ਗਾ ਤੇ ਥਰਡ ਇਨਾਮ, ਸੈਕੰਡ ਇਨਾਮ ਵੀਹ ਹਜ਼ਾਰ ਰੁਪਏ, ਥਰਡ ਇਨਾਮ ਦਸ ਹਜ਼ਾਰ ਰੁਪਈਆ ਗਾ। ਇਸ ਤੋਂ ਬਾਅਦ ਢਾਈ ਸੌ ਬੱਚੇ ਦੀ ਸਾਂਝੀ ਮੈਰਿਟ ਲਿਸਟ ਬਣਨੀ ਆ, ਫੇਰ ਢਾਈ ਲੱਖ ਰੁਪਇਆ ਫੇਰ ਅੱਗੇ ਹੈਗਾ, ਹਜ਼ਾਰ ਹਜ਼ਾਰ ਰੁਪਇਆ ਬਕਾਇਦਾ ਸਰਟੀਫਿਕੇਟ ਦਿੱਤੇ ਜਾਣਗੇ। ਇਸ ਤੋਂ ਬਾਅਦ ਕੁਝ ਕੰਪੀਟੀਸ਼ਨ ਹੋਣਾਗਾ, ਕੁਝ ਕੰਪੀਟੀਸ਼ਨ ਦੇ ਵਿੱਚ ਪਹਿਲਾ ਇਨਾਮ ਇੱਕੀ ਹਜ਼ਾਰ ਰੁਪਇਆ ਗਾ ਤੇ ਸੈਕੰਡ ਇਨਾਮ ਅਠਾਰਾਂ ਹਜ਼ਾਰ ਰੁਪਇਆ, ਫਿਰ ਪੰਦਰਾਂ ਹਜ਼ਾਰ ਰੁਪਇਆ, ਫਿਰ ਬਾਰਾਂ ਹਜ਼ਾਰ ਰੁਪਇਆ, ਫਿਰ ਨੌ ਹਜ਼ਾਰ ਰੁਪਇਆ ਫੇਰ ਅੱਗੇ ਹੈਗਾ। ਇਹ ਉਹਨਾਂ ਬੱਚਿਆਂ ਦਾ ਕੁਝ ਕੁਝ ਕੰਪੀਟੀਸ਼ਨ ਉਹਨਾਂ ਬੱਚਿਆਂ ਦਾ ਹੋਊਗਾ ਜਿਹੜੇ ਬੱਚੇ ਬਕਾਇਦਾ ਹਜ਼ਾਰ ਹਜ਼ਾਰ ਵਾਲੀ ਲਿਸਟ ਦੇ ਵਿੱਚ ਆਉਣਗੇ, ਬਕਾਇਦਾ ਪੰਜਾਹ ਹਜ਼ਾਰ ਵਾਲੀ ਲਿਸਟ ਦੇ ਵਿੱਚ ਆਉਣਗੇ। ਸੋ ਸਾਡਾ ਇੱਕੋ ਇੱਕ ਮਕਸਦ ਹੈਗਾ ਵੀ ਅਸੀਂ ਕਿਉਂ ਤੁਹਾਡੇ ਤੱਕ ਆ ਰਹੇ ਹਾਂਗੇ, ਕਿਉਂ ਅਸੀਂ ਬੁੱਕਾਂ ਲੈ ਕੇ ਆਏ, ਕੀ ਲੋੜ ਪੈ ਗਈ ਬੁੱਕਾਂ ਛਪਾਉਣ ਦੀ ਵੀ ਜਿਹੜਾ ਅਸੀਂ ਐਡੇ ਵੱਡੇ ਇਨਾਮ ਰੱਖਤੇ। ਇਹਦੇ ਪਿੱਛੇ ਬਹੁਤ ਵੱਡੇ ਰੀਜਨ ਨੇਗੇ। ਸੋ ਪਿਆਰੇ ਵਿਦਿਆਰਥੀਓ, ਜੇ ਅੱਜ ਆਪਾਂ ਇੱਥੇ ਬੈਠੇ ਆਂਗੇ ਤਾਂ ਬਾਬਾ ਸਾਹਿਬ ਅੰਬੇਡਕਰ ਜੀ ਕਲਾਸ ਤੋਂ ਬਾਹਰ ਬਹਿ ਕੇ ਪੜ੍ਹੇ ਨੇਗੇ, ਪਰ ਅੱਜ ਆਪਾਂ ਨੂੰ ਮੌਕਾ ਮਿਲਿਆ, ਆਪਾਂ ਅੱਜ ਇਕੱਠੇ ਹੋ ਕੇ ਪੜ੍ਹ ਰਹੇ ਹਾਂਗੇ, ਸਾਨੂੰ ਕੋਈ ਦੇਖ ਨਹੀਂ ਸਕਦਾ ਵੀ ਤੇਰੀ ਜਾਤ ਕੀ ਹੈਗੀ। ਸੋ ਬਾਬਾ ਸਾਹਿਬ ਅੰਬੇਡਕਰ ਜੀ ਨੇ ਉਹਨਾਂ ਅੱਜ ਤੋਂ ਇੰਜੀਨੀਅਰ ਵੀ ਬਣ ਗਿਆ, ਅੱਜ ਤੋਂ ਇਲੈਕਸ਼ਨ ਵੀ ਲੜਨਗੀਆਂ, ਅੱਜ ਤੋਂ ਇਹ ਰਾਸ਼ਟਰਪਤੀ ਵੀ ਬਣ ਗਿਆ। ਤਾਂ ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਦੇਣ ਹੈਗੀ। ਸੋ ਉਹਨਾਂ ਦੀ ਫਿਲਾਸਫੀ ਨੂੰ ਅਸੀਂ ਸਮਝਦੇ ਹੋਏ ਔਰ ਉਹਨਾਂ ਦੀ ਵਿਚਾਰਧਾਰਾ ਨੂੰ ਅਸੀਂ ਸਮਝਦੇ ਹੋਏ, ਜਿਵੇਂ ਮਾਤਾ ਸਾਵਿਤਰੀ ਬਾਈ ਫੂਲੇ, ਜਿਹੜੀ ਭਾਰਤ ਦੀ ਪਹਿਲੀ ਮਹਿਲਾ ਟੀਚਰ ਅਧਿਆਪਕ ਹੋਈ ਹੈਗੀ, ਔਰ ਉਹਨਾਂ ਦੇ ਪਤੀ ਮਹਾਤਮਾ ਜੋਤੀ ਰਾਓ ਫੂਲੇ ਔਰ ਤਥਾਗਤ ਬੁੱਧ ਜੀ ਔਰ ਬਾਬਾ ਨਾਨਕ, ਕਬੀਰ ਮਹਾਰਾਜ ਜੀ ਔਰ ਧੰਨਾ ਜੱਟ ਔਰ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਸੁਪਨਾ ਸੀਗਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਰਾਜ ਦੇ ਜਿਹੜੇ ਸ਼ਬਦ ਦਰਜ ਨੇਗੇ। ਸੋ ਉਹਨਾਂ ਨੇ ਜਾਤ ਪਾਤ ਨੂੰ ਜਿਹੜੇ ਉੱਠ ਕੇ ਕੰਮ ਕੀਤਾਗਾ ਔਰ ਲੋਕਾਂ ਦੀ ਭਲਾਈ ਵਾਸਤੇ ਕੰਮ ਕੀਤਾਗਾ। ਸੋ ਉਹਨਾਂ ਦੀ ਵਿਚਾਰਧਾਰਾ ਤੇ ਅਸੀਂ ਕੰਮ ਕਰਦੇ ਹਾਂ। ਸੋ ਉਹਨਾਂ ਨੇ ਸਾਢੇ ਛੇ ਸੌ ਸਾਲ ਪਹਿਲਾਂ ਕਹਿਤਾ ਸੀਗਾ ਵੀ ਮੈਂ ਇਹ ਰਾਜ ਭਾਗ ਦੀ ਕਲਪਨਾ ਕਰਨਾ ਚਾਹੁੰਦਾ ਜਿੱਥੇ ਕੋਈ ਵੀ ਜਾਤ ਪਾਤ ਨਾ ਹੋਵੇ, ਜਿੱਥੇ ਕੋਈ ਮਤਭੇਦ ਨਾ ਹੋਵੇ, ਜਿੱਥੇ ਸਾਰੇ ਧਰਮਾਂ ਦੇ ਲੋਕ ਬਰਾਬਰ ਹੋਣ। ਸੋ ਬਾਬੇ ਨਾਨਕ ਦੀ ਵੀ ਇਹੀ ਵਿਚਾਰਧਾਰਾ ਸੀ, ਕਬੀਰ ਮਹਾਰਾਜ ਦੀ ਵੀ ਇਹੀ ਵਿਚਾਰਧਾਰਾ ਸੀ, ਅੰਬੇਡਕਰ ਮਹਾਰਾਜ ਦੀ ਵੀ ਇਹੀ ਵਿਚਾਰਧਾਰਾ ਸੀਗੀ ਔਰ
ਹਾਂਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਆਪ ਜੀ ਦੇ ਚੈਨਲ ਦਾ, ਜਿਨ੍ਹਾਂ ਨੇ ਸਾਨੂੰ ਹਰੇਕ ਕੋਨੇ-ਕੋਨੇ ਦੇ ਵਿੱਚ ਲੈ ਕੇ ਜਾਣਾਗਾ। ਸੋ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ ਜੀ। ਸੋ ਪਿਆਰੇ ਸਾਰੇ ਹੀ ਦੇਸ਼ ਵਾਸੀਆਂ ਨੂੰ ਬੇਨਤੀ ਹੈਗੀ, ਪੂਰੇ ਪੰਜਾਬ ਪੱਧਰ ਤੇ ਡਾਕਟਰ ਭੀਮ ਰਾਓ ਅੰਬੇਡਕਰ ਦੀ ਵਿਚਾਰਧਾਰਾ ਤੇ ਕੰਪੀਟੀਸ਼ਨ ਹੋਣ ਜਾ ਰਿਹਾ ਹੈਗਾ, ਜਿਸ ਕੰਪੀਟੀਸ਼ਨ ਨੂੰ ਚ- ਚੱਲਦੇ ਨੂੰ ਅੱਜ ਪੂਰੇ ਪੰਦਰਾਂ ਸਾਲ ਹੋ ਗਏ। ਇਸ ਵਾਰ ਸੋਲ੍ਹਵਾਂ ਕੰਪੀਟੀਸ਼ਨ ਹੈਗਾ, ਜਿਸ ਦਾ ਪੇਪਰ ਚੌਵੀ ਅਗਸਤ ਨੂੰ ਵੱਖ-ਵੱਖ ਪੂਰੇ ਮਾਨਸਾ ਜ਼ਿਲ੍ਹੇ ਦੇ ਸੈਂਟਰਾਂ ਦੇ ਵਿੱਚ ਹੋਣਾਗਾ, ਜਿਸ ਦੇ ਵਿੱਚ ਅਸੀਂ ਬੁੱਕ ਛਪਾਈ ਹੋਈ ਹੈਗੀ, ਜਿਸ ਬੁੱਕ ਨੂੰ ਪੜ੍ਹ ਕੇ ਅ, ਪ- ਪੜ੍ਹ ਕੇ ਜਿਹੜਾ ਪੇਪਰ ਬੱਚੇ ਦੇ ਸਕਦੇ ਨੇਗੇ, ਜਿਹਦੇ ਵਿੱਚ ਪਹਿਲਾ ਇਨਾਮ ਪੰਜਾਹ ਹਜ਼ਾਰ ਰੁਪਈਆ ਹੈਗਾ ਤੇ ਸੈਕਿੰਡ ਇਨਾਮ ਵੀਹ ਹਜ਼ਾਰ ਰੁਪਈਆ ਹੈਗਾ ਤੇ ਥਰਡ ਇਨਾਮ ਦਸ ਹਜ਼ਾਰ ਰੁਪਈਆ ਹੈਗਾ। ਇਸ ਦੇ ਵਿੱਚ ਪਾਰਟੀਸਪੇਟ ਕਰਨ ਵਾਲੇ ਬੱਚੇ ਛੇ ਕਲਾਸ ਤੋਂ ਲੈ ਕੇ ਪਲੱਸ ਟੂ ਤੱਕ, ਪਲੱਸ ਟੂ ਤੋਂ ਬਾਅਦ ਚਾਲੀ ਸਾਲ ਦੀ ਉਮਰ ਤੱਕ। ਇਹਦੇ ਦੋ ਗਰੁੱਪ ਰੱਖੇ ਗਏ ਹੋਏ ਨੇਗੇ ਤੇ ਬੇਸ਼ੱਕ ਉਹ ਦੂਜਾ ਦੂਜਾ ਗਰੁੱਪ ਆ ਪਲੱਸ ਟੂ ਤੋਂ ਬਾਅਦ ਚਾਲੀ ਸਾਲ ਦੀ ਉਮਰ ਤੱਕ, ਬੇਸ਼ੱਕ ਉਹ ਟੀਚਿੰਗ ਦੀ ਜੌਬ ਕਰਦਾ ਹੋਵੇ, ਚਾਹੇ ਸਰਕਾਰੀ ਜੌਬ ਕਰਦਾ ਹੋਵੇ, ਚਾਹੇ ਪ੍ਰਾਈਵੇਟ ਕਰਦਾ ਹੋਵੇ, ਚਾਹੇ ਉਹ ਪੜ੍ਹਦਾ ਹੋਵੇ, ਚਾਹੇ ਸਟੱਡੀ ਛੱਡੀ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਟੱਡੀ ਕਰਦਾ ਹੋਵੇ ਤਾਂ ਉਹ ਆਪਣੇ ਪੇਪਰ ਨੂੰ ਦੇ ਸਕਦਾ। ਜਿਹੜਾ ਦੂਜਾ ਗਰੁੱਪ ਦਾ ਜਿਹੜਾ ਇਨਾਮ ਹੈਗਾ, ਪਹਿਲਾ ਇਨਾਮ ਪੰਜਾਹ ਹਜ਼ਾਰ ਰੁਪਈਆ ਹੈਗਾ, ਸੈਕਿੰਡ ਇਨਾਮ ਦਸ ਵੀਹ ਹਜ਼ਾਰ ਰੁਪਈਆ ਹੈਗਾ ਤੇ ਥਰਡ ਇਨਾਮ ਦਸ ਹਜ਼ਾਰ ਰੁਪਈਆ ਹੈਗਾ। ਇਸ ਤੋਂ ਬਾਅਦ ਢਾਈ ਸੌ ਬੱਚੇ ਦੀ ਸਾਂਝੀ ਜਿਹੜੀ ਮੈਰਿਟ ਲਿਸਟ ਬਣੀ ਹੈਗੀ, ਜਿਹੜੇ ਢਾਈ ਸੌ ਬੱਚੇ ਨੂੰ ਢਾਈ ਲੱਖ ਰੁਪਈਆ ਫੇਰ ਅੱਗੇ ਹੈਗਾ, ਹਜ਼ਾਰ ਹਜ਼ਾਰ ਰੁਪਈਆ ਬਕਾਇਦਾ ਸਰਟੀਫਿਕੇਟ ਦਿੱਤੇ ਜਾਣਗੇ। ਇਸ ਤੋਂ ਬਾਅਦ ਕੁਝ ਕੰਪੀਟੀਸ਼ਨ ਹੋਣਾਗਾ। ਕੁਝ ਕੰਪੀਟੀਸ਼ਨ ਵੀ ਉਹਨਾਂ ਬੱਚਿਆਂ ਦੀ ਹੋਣਾਗਾ ਜਿਹੜੇ ਬੱਚੇ ਢਾਈ ਸੌ ਵਾਲੀ ਮੈਰਿਟ ਲਿਸਟ ਦੇ ਵਿੱਚ ਆਉਣਗੇ ਔਰ ਪੰਜਾਹ ਹਜ਼ਾਰ ਵਾਲੀ ਲਿਸਟ ਦੇ ਵਿੱਚ ਆਉਣਗੇ, ਜਿਹਦੇ ਵਿੱਚ ਪਹਿਲਾ ਇਨਾਮ ਇੱਕੀ ਹਜ਼ਾਰ ਰੁਪਈਆ ਗਾ, ਅਠਾਰਾਂ ਹਜ਼ਾਰ ਰੁਪਈਆ ਗਾ ਤੇ ਪੰਦਰਾਂ ਹਜ਼ਾਰ ਰੁਪਈਆ ਗਾ ਤੇ ਬਾਰਾਂ ਹਜ਼ਾਰ ਰੁਪਈਆ ਗਾ ਤੇ ਨੌ ਹਜ਼ਾਰ ਰੁਪਈਆ ਫੇਰ ਅੱਗੇ ਹੈਗਾ। ਉਹ ਛੇ ਬੱਚਿਆਂ ਦੀ ਜਿਹੜੀ ਟੀਮ ਬਣਨੀ ਹੈਗੀ, ਸੋ ਉਹਨਾਂ ਟ- ਟੀਮਾਂ ਨੂੰ ਸ਼- ਜਿਹੜਾ ਇਨਾਮ ਦਿੱਤੇ ਜਾਣਗੇ ਕੁਝ ਕੰਪੀਟੀਸ਼ਨ ਦੇ ਵਿੱਚ। ਤੇ ਇਹ ਹੈਗੀ ਵੀ ਜਿੰਨੇ ਵੀ ਪੂਰੇ ਮਾਨਸਾ ਜ਼ਿਲ੍ਹੇ ਦੇ ਵਿੱਚ ਸਾਡੀ ਗੱਲ ਨੂੰ ਸੁਣਦੇ ਨੇਗੇ ਵੀ ਇਸ ਪੇਪਰ ਨੂੰ ਵੱਧ ਤੋਂ ਵੱਧ ਬੱਚੇ ਦੇਣਾ। ਸਾਡਾ ਇੱਕੋ ਇੱਕ ਟੀਚਾ ਗਾ ਵੀ ਬੱਚਿਆਂ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਬਾਰੇ ਪਤਾ ਲੱਗ ਸਕੇ ਤੇ ਉਹਨਾਂ ਦੇ ਜੀਵਨ ਬਾਰੇ ਪਤਾ ਲੱਗ ਸਕੇ। ਉਹਨਾਂ ਨੇ ਬੜੀਆਂ ਮੁਸ਼ਕਲਾਂ ਝੱਲ ਕੇ ਸਾਨੂੰ ਜਿਹੜੀ ਸਿੱਖਿਆ ਲੈ ਕੇ ਦਿੱਤੀ ਹੈਗੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੱਥੇ ਬੋਲਣ ਦਾ, ਅ, ਆਪਣੇ ਚੈਨਲ ਤੋਂ ਬੋਲਣ ਦਾ ਮੌਕਾ ਦਿੱਤਾ ਤੇ ਸਾਡੀ ਗੱਲ ਘਰ ਘਰ ਤੱਕ ਪਹੁੰਚਾਉਣਗੇ। ਵਿਸ਼ੇਸ਼ ਧੰਨਵਾਦ ਇਹਨਾਂ ਦਾ ਗਾ। ਤੇ ਨਾਲ ਹੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਵੀ ਸਾਡਾ ਜਿਹੜਾ ਮੋਟਿਵ ਆ, ਸਾਡਾ ਟੀਚਾ ਗਾ, ਉਹ ਸਾਡਾ ਟੀਚਾ ਇਹ ਹੈਗਾ ਵੀ ਗੁਰੂਆਂ ਦੀ ਵਿਚਾਰਧਾਰਾ ਨੂੰ ਲੈ ਕੇ ਚੱਲੇ ਹੋਏ ਹਾਂ ਅਸੀਂ। ਜਿਵੇਂ ਗੁਰੂ ਰਵਿਦਾਸ ਮਹਾਰਾਜ ਦਾ ਸੁਪਨਾ ਸੀਗਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਮ ਸਮ ਸੇ ਰਵਿਦਾਸ ਰਹੇ ਪ੍ਰਸੰਨ। ਸੋ ਇਸ ਕਰਕੇ।
ਗੁਰਮੀਤ ਸਿੰਘ। ਸਭ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਸੋਲ੍ਹਵਾਂ ਕੰਪੀਟੀਸ਼ਨ ਕਰਾਇਆ ਜਾ ਰਿਹਾ ਹੈ ਬਾਬਾ ਸਾਹਿਬ ਸ਼੍ਰੀ ਭੀਮ ਰਾਓ ਅੰਬੇਦਕਰ ਦੀ ਯਾਦ ਵਿੱਚ। ਉਹਨਾਂ ਦੇ ਜੀਵਨ ਨਾਲ ਸੰਬੰਧਿਤ ਕੁਐਸਚਨ ਨੇ ਜਿਹੜੇ ਉਹ ਇਸ ਐਗਜ਼ਾਮ ਦੇ ਵਿੱਚ ਆਉਣੇ ਨੇ। ਇਸ ਤੋਂ ਪਹਿਲਾਂ ਪਿਛਲੇ ਸਾਲ ਇਸ ਸੰਸਥਾ ਵੱਲੋਂ ਜਦੋਂ ਪੰਦਰਵਾਂ ਕੰਪੀਟੀਸ਼ਨ ਕਰਵਾਇਆ ਗਿਆ ਸੀ, ਉਸ ਕੰਪੀਟੀਸ਼ਨ ਦੇ ਵਿੱਚ ਵੀ ਮੇਰੀ ਸੰਸਥਾ ਦੇ ਵਿਦਿਆਰਥੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਸੀ ਅਤੇ ਮੇਰੇ ਸਕੂਲ ਦੇ ਜਿਹੜੇ ਪੰਜ ਵਿਦਿਆਰਥੀ ਹੈ ਉਹ ਮੈਰਿਟ ਦੇ ਵਿੱਚ ਆਏ ਸੀ ਅਤੇ ਉਹਨਾਂ ਨੂੰ ਪੰਜ ਹਜ਼ਾਰ ਰੁਪਇਆ ਇਨਾਮ ਹੈ ਜਿਹੜਾ ਉਹ ਪ੍ਰਾਪਤ ਹੋਇਆ ਸੀ। ਇਹ ਸੰਸਥਾ ਦਾ ਬਹੁਤ ਵਧੀਆ ਉੱਦਮ ਹੈ, ਕਿਉਂਕਿ ਇਹ ਸੰਸਥਾ ਬੱਚਿਆਂ ਦੇ ਵਿੱਚ ਸਾਡੇ ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਅਤੇ ਸਾਡੇ ਸੰਵਿਧਾਨ ਦੇ ਪਿਤਾਮਾ ਸ਼੍ਰੀ ਭੀਮ ਰਾਓ ਅੰਬੇਦਕਰ ਜੀ ਬਾਰੇ ਜਾਣਕਾਰੀ ਦੇਣ ਲਈ ਟੈਸਟ ਕਰਵਾਉਂਦੀ ਹੈ। ਉਹਨਾਂ ਦਾ ਜੀਵਨ ਹੈ ਜਿਹੜਾ ਭਾਰਤੀ ਲੋਕਾਂ ਦੇ ਲਈ ਪ੍ਰੇਰਨਾਦਾਇਕ ਹੈ, ਵਿਦਿਆਰਥੀਆਂ ਦੇ ਲਈ ਪ੍ਰੇਰਨਾਦਾਇਕ ਹੈ, ਕਿਉਂਕਿ ਉਹਨਾਂ ਵੱਲੋਂ ਗਰੀਬੀ ਤੋਂ ਉੱਪਰ ਉੱਠ ਕੇ ਆਪਣੇ ਸਮਾਜ ਲਈ ਬਹੁਤ ਯੋਗਦਾਨ ਪਾਇਆ ਗਿਆ ਹੈ ਅਤੇ ਇਹ ਇੱਕ ਚੰਗਾ ਕਦਮ ਹੈ, ਕਿਉਂਕਿ ਉਹਨਾਂ ਨੇ ਜੋ ਆਪਣੇ ਲੋਕਾਂ ਲਈ ਕਰਿਆ, ਉਹਨਾਂ ਨੂੰ ਉਹਨਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਲਈ ਕੀਤਾ, ਉਹਦੇ ਬਾਰੇ ਸਾਡੇ ਵਿਦਿਆਰਥੀਆਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਅਤੇ ਉਹਨਾਂ ਦੇ ਰਸਤੇ 'ਤੇ ਚੱਲ ਕੇ ਸਾਡੇ ਵਿਦਿਆਰਥੀ ਵੀ ਆਪਣੇ ਜੀਵਨ ਨੂੰ ਸਫਲਾ ਬਣਾ ਸਕਦੇ ਨੇ। ਮੈਂ ਇਸ ਸੰਸਥਾ ਪ੍ਰਬੁੱਧ ਭਾਰਤ ਫਾਊਂਡੇਸ਼ਨ ਦਾ ਬਹੁਤ ਧੰਨਵਾਦ ਕਰਦਾ ਜੋ ਇਸ ਤਰ੍ਹਾਂ ਦੇ ਉੱਦਮ ਕਰ ਰਹੀ ਹੈ। ਧੰਨਵਾਦ।